ਮੇਰੇ ਪਿੰਡ ਦੇ ਬੰਦੇ। ਔਰ ਬਜ਼ੁਰਗੋ, ਬਹੁਤ ਨੁਕਸਾਨ ਹੋ ਗਿਆ।
ਹੋ ਤੇ ਗਿਆ, ਕੀ ਕਰ ਸਕਦੇ ਆ?
ਓਏ ਆ ਭਾਈ।
ਉਹ ਮੰਤਰੀ ਸਾਹਿਬ, ਇਹ ਨਹੀਂ, ਆ ਜੇ ਬੰਦਾ।
ਓਏ ਤੂੰ ਆ ਇੱਧਰ।
ਹਾਏ, ਤੇ ਪਾਪਾ, ਪਾਣੀ ਆਉਣ ਨਹੀਂ ਡਿਆ।
ਉਹ ਤੁਹਾਨੂੰ ਅਜੇ ਵੀ ਪਾਣੀ ਦੀ ਘਾਟ ਆ? ਓਏ ਪਾਣੀ ਤੇ ਤੁਹਾਡੇ ਘਰਾਂ ਤੱਕ ਵਾੜਤਾ ਵਾ।
ਓਏ ਨਹੀਂ ਨਹੀਂ, ਉਹ ਨਹੀਂ, ਜਦੋਂ ਝੂਠੀ ਮੁੱਠੀ ਰੋਣਾ ਹੋਵੇ ਨਾ, ਫਿਰ ਸੰਘ ਚ ਉਂਗਲ ਮਾਰ ਲਈਦੀ ਆ।
ਤੂੰ ਕੀ ਚਾਹੁੰਦਾ ਹੁਣ, ਮੰਤਰੀ ਸਾਹਿਬ ਸੰਘ ਚ ਉਂਗਲਾਂ ਮਾਰਨ?
ਉਹ ਬੱਸ ਕਰੋ ਤੁਸੀਂ ਆਪਣੀ। ਓਏ ਆਹ ਕੌਣ ਆ? ਓਏ ਆਹ ਤੇ ਬੰਦਾ ਹੀ ਸਾਡੇ ਪਿੰਡ ਦਾ ਨਹੀਂ, ਜਿਹਦੇ ਗਲ ਲੱਗ ਕੇ ਰੋਈ ਜਾਣ ਡਿਆ ਜੇ। ਇਹ ਕੌਣ ਆ?
ਉਹ ਨਹੀਂ ਨਹੀਂ, ਇਹ ਬੰਦਾ ਸਾਡਾ ਹੀ ਆ। ਜਦੋਂ ਮੰਤਰੀ ਸਾਹਿਬ ਜ਼ਿਆਦਾ ਦੁਖੀ ਹੋਣ ਨਾ, ਉਦੋਂ ਇਹਦੇ ਗਲ ਲੱਗ ਕੇ ਹੀ ਰੋਂਦੇ ਆ।
ਓਏ ਇਹਦੇ ਗਲ ਲੱਗ ਕੇ ਰੋਂਦੇ ਆ ਤੇ ਘਰੇ ਰੋ ਲੈਂਦੇ, ਇੱਥੇ ਕੱਲ੍ਹ ਹੀ ਰੋਣ ਡਿਆ? ਇੱਥੇ 3 ਦਿਨ ਹੋ ਗਏ ਅਸੀਂ ਰੋਣ ਹੀ ਰਹੇ ਆ।
ਉਹ ਨਹੀਂ ਨਹੀਂ ਬਜ਼ੁਰਗੋ, ਤੁਹਾਡਾ ਦੁੱਖ ਵੇਖ ਕੇ ਮੰਤਰੀ ਸਾਹਿਬ ਭਾਵੁਕ ਹੋ ਗਏ ਆ।
ਉਹ ਬਾਕੀ ਫਿਕਰ ਨਾ ਕਰੋ, ਹੁਣ ਇਹ ਕਰਾਉਣਗੇ ਤੁਹਾਡੇ ਦੁੱਖਾਂ ਦੀ ਵਸੂਲੀ, ਕਿਉਂਕਿ ਇਹਨਾਂ ਦਾ ਨਾਮ ਆ ਰਾਜਾ ਸਿੰਘ ਮਾਮੂਲੀ।
ਹਾਂ, ਨਾਲੇ ਰਾਜਾ ਨਾਲੇ ਮਾਮੂਲੀ, ਆਹ ਕਿਹੋ ਜਿਹਾ ਨਾਂ?
ਮਾਮੂਲੀ ਥੋੜਾ ਜਿਹਾ ਜ਼ਿਆਦਾ ਨਹੀਂ ਹੋ ਗਿਆ?
ਉਹ ਕੋਈ ਨਹੀਂ, ਜਿੰਨਾ ਤੁਹਾਨੂੰ ਚੰਗਾ ਲੱਗਦਾ ਤੁਸੀਂ ਓਨਾ ਰੱਖ ਲਓ।
ਉਹ ਮਾਮੂਲੀ ਸਾਹਿਬ, ਰੋਣ ਨੂੰ ਰਹਿਣ ਦਿਓ, ਗੱਲਾਂ ਗੁੱਲਾਂ ਕਰੋ।
ਉਹ ਗੱਲਾਂ ਬਜ਼ੁਰਗਾ ਕੀ ਕਰਨੀਆਂ, ਮੇਰਾ ਤੇ ਇਲਾਕੇ ਵੱਲ ਵੇਖ ਕੇ ਹੀ ਮਨ ਭਰ ਆਇਆ ਵਾ। ਉਹ ਨੁਕਸਾਨ ਹੀ ਬੜਾ ਹੋ ਗਿਆ ਵਾ।
ਤੇ ਕੀ ਲੈ ਕੇ ਆਏ ਜੇ ਫਿਰ ਇਲਾਕੇ ਲਈ?
ਉਹ ਅਜੇ ਤੇ ਮੰਤਰੀ ਸਾਹਿਬ ਦੁਆਵਾਂ ਹੀ ਲੈ ਕੇ ਆਏ ਆ।
ਉਹ ਬਾਕੀ ਨਵੇਂ ਸਾਲ ਦੀ ਜੰਤਰੀ ਤੇ ਮੌਕੇ ਦਾ ਮੰਤਰੀ ਕਦੇ ਵੀ ਕੰਮ ਆ ਸਕਦੇ ਆ।
ਉਹ ਤੁਸੀਂ ਹੁਕਮ ਕਰੋ, ਤੁਹਾਨੂੰ ਲੋੜ ਕੀ ਆ?
ਲੋੜ? ਉਹ ਘਰ ਸਾਡੇ ਨਹੀਂ ਬਚੇ, ਫਸਲਾਂ ਸਾਡੀਆਂ ਗਈਆਂ, ਮਾਲ ਡੰਗਰ ਸਾਡਾ ਗਿਆ, ਉਹ ਸਾਡਾ ਤੇ ਕੱਖ ਵੀ ਨਹੀਂ ਬਚਿਆ।
ਉਹ ਬਚਿਆ ਤੇ ਇੱਧਰ ਵੀ ਕੱਖ ਨਹੀਂ ਆ।
ਕੀ?
ਉਹ ਖਜ਼ਾਨਾ ਖਾਲੀ ਆ ਨਾ।
ਜੇ ਖਜ਼ਾਨਾ ਖਾਲੀ ਆ ਤੇ ਇਹ ਇੱਥੇ ਕਰਨ ਆਏ ਆ?
ਉਹ ਨਹੀਂ ਨਹੀਂ ਸਰ ਜੀ, ਆਪਣਾ ਖਜ਼ਾਨਾ ਖਾਲੀ ਆ, ਸਰਕਾਰ ਦਾ ਭਰਿਆ ਵਾ।
ਓਏ ਹੁਣ ਤੁਸੀਂ ਫਿਕਰ ਨਾ ਕਰੋ, ਉਹ ਸਰਕਾਰ ਤੁਹਾਡੇ ਕੱਲੇ ਕੱਲੇ ਨੁਕਸਾਨ ਦੀ ਭਰਪਾਈ ਕਰੂਗੀ।
ਕਦੋਂ ਕੁ ਕਰੂਗੀ?
ਉਹ ਕਰੂਗੀ, ਪਰ ਹੌਲੀ ਹੌਲੀ ਕਰੂਗੀ।
ਤੇ ਫਿਰ ਆਹ ਜਿਹੜੇ ਸੇਵਾ ਕਰਨ ਵਾਲੇ ਆ ਵੀਰ, ਇਹਨਾਂ ਨੂੰ ਮੋੜ ਦਈਏ?
ਉਹ ਨਾ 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 ਨਾ, ਕਰਨ ਦੋ ਉਹਨਾਂ ਨੂੰ ਸੇਵਾ। ਓਏ ਆਪਾਂ ਕਿਉਂ ਰੋਕਣਾ ਕਿਸੇ ਨੂੰ ਸੇਵਾ ਕਰਨ ਤੋਂ? ਖੱਟਣ ਦੋ ਉਹਨਾਂ ਨੂੰ ਪੁੰਨ।
ਅੱਛਾ ਜੀ, ਤੇ ਸੇਵਾ ਸੇਵਾ ਉਹ ਕਰ ਲੈਣ ਤੇ ਪੁੰਨ ਪੁੰਨ ਤੁਸੀਂ ਖੱਟ ਜਾਓ।
ਉਹ ਬਾਕੀ ਤੁਸੀਂ ਸਾਰੇ ਵਧਾਈ ਦੇ ਪਾਤਰ ਬਣੇ ਜੇ।
ਕਿਉਂ, ਵਧਾਈ ਕਾਹਦੀ? ਸਾਡੇ ਘਰ ਰੁੜ੍ਹ ਗਏ ਇਹ ਗੱਲ ਦੀ?
ਉਹ ਮੇਰੇ ਕਹਿਣ ਦਾ ਮਤਲਬ ਇਹ ਆ, ਜਦੋਂ ਕੁਝ ਮਾੜਾ ਹੁੰਦਾ ਵਾ ਨਾ, ਉਹਦੇ ਨਾਲ ਕੁਝ ਚੰਗਾ ਵੀ ਹੁੰਦਾ ਵਾ।
ਚੰਗਾ ਇਹਦੇ 'ਚ ਕੀ ਹੋਇਆ ਵਾ?
ਓਏ ਚੰਗਾ ਇਹਦੇ ਵਿੱਚ ਇਹ ਹੋਇਆ, ਓਏ ਆਪਣੇ ਸੈਂਟਰ ਕੋਲੋਂ ਕਦੋਂ ਦੇ ਪੈਸੇ ਲੈਣ ਵਾਲੇ ਸੀ, ਹੁਣ ਆਪਾਂ ਨੂੰ ਉਹ ਮਿਲ ਜਾਣੇ ਆ।
ਹੁਣ ਮਿਲ ਗਏ ਆ ਪੈਸੇ?
ਓਏ ਆਹੋ, ਅੱਧੇ ਕੁ ਮਿਲ ਗਏ ਆ, ਅੱਧੇ ਕੁ ਮਿਲ ਜਾਣੇ ਆ।
ਤੇ ਘੁੱਟੋ ਫਿਰ ਸਾਡਾ ਗਲ, ਸੈਂਟਰ ਕੋਲੋਂ ਪੈਸੇ ਤੇ ਪੂਰੇ ਲਓ, ਪੈਸੇ ਕਿਉਂ ਛੱਡਣੇ ਆ ਕਿਸੇ ਹੱਲ?
ਸਰਪੰਚਾ, ਪਾਪਾ ਮੈਨੂੰ ਯਾਦ ਆ PDC ਤੋਂ ਆ।
ਉਹ ਮੰਤਰੀ ਸਾਹਿਬ, ਮੈਂ ਤੇ ਕਦੋਂ ਦਾ ਸਮਝਾਉਣ ਡਿਆ ਇਹਨਾਂ ਨੂੰ, ਇਹ ਕਹਿੰਦੇ ਆ ਕਿ ਸਰਕਾਰ ਨੇ ਜਾਣ ਕੇ ਡੋਬਿਆ ਲੋਕਾਂ ਨੂੰ। ਹੁਣ ਤੁਸੀਂ ਸਮਝਾਓ ਇਹਨਾਂ ਨੂੰ।
ਉਹ ਗਲਤੀ ਸਾਰੀ ਕੇਂਦਰ ਸਰਕਾਰ ਦੀ ਆ। ਓਏ ਉਹਨਾਂ ਦੇ ਪਾਣੀ ਛੱਡਣ ਲੱਗਿਆਂ ਸਾਨੂੰ ਵੀ ਨਹੀਂ ਦੱਸਿਆ।
ਜੇ ਉਹਨਾਂ ਤੁਹਾਨੂੰ ਨਹੀਂ ਨਾ ਦੱਸਿਆ ਤੇ ਸਾਡੇ ਵੱਲੋਂ ਇੱਕ ਗੱਲ ਉਹਨਾਂ ਨੂੰ ਦੱਸ ਦਿਓ ਵੀ ਪੰਜਾਬ ਤੇ ਬਥੇਰੇ ਜ਼ਕਰੀਏ ਖਾਨ ਤੇ ਗਜਨੀ ਵਰਗੇ ਚੜ੍ਹ ਚੜ੍ਹ ਕੇ ਆਉਂਦੇ ਰਹੇ, ਪਰ ਪੰਜਾਬ ਨਹੀਂ ਕਿਸੇ ਕੋਲੋਂ ਮੁੱਕਿਆ ਤੇ ਨਾ ਇਹਨੇ ਮੁੱਕਣਾ ਹੀ ਆ।
ਕਿਉਂਕਿ ਹੱਲੇ ਮੁੱਕਿਆ ਨਹੀਂ।
ਲਓ ਜੀ, ਫਿਰ ਸਾਡਾ ਤੇ ਟਾਈਮ ਗਿਆ ਜੇ ਮੁੱਕ। ਤੇ ਬਾਕੀ ਬਜ਼ੁਰਗੋ, ਤੁਸੀਂ ਫਿਕਰ ਨਾ ਕਰੋ, ਓਏ ਸੰਕਟ ਦੀ ਘੜੀ ਦੇ ਵਿੱਚ ਸਰਕਾਰ ਤੁਹਾਡੇ ਨਾਲ ਆ।
ਉਹ ਮੰਤਰੀ ਸਾਹਿਬ, ਬਥੇਰੇ ਹੱਲੇ ਹੋਏ ਆ ਸਾਡੇ ਨਾਲ, ਬਾਕੀ ਪੰਜਾਬੀ ਪੰਜਾਬੀ ਦੇ ਸੰਕਟ ਨੂੰ ਵੀ ਸੰਕਟ 'ਚ ਪਾ ਦਿੰਦੇ ਆ।
ਉਹ ਫਿਰ ਤੇ ਤੁਸੀਂ ਤਗੜੇ ਜੇ। ਉਹ ਲਿਆਓ ਮੁੰਡਿਓ ਜੈਕਟਾਂ, ਖਿਚਾਈਏ ਬਜ਼ੁਰਗਾਂ ਨਾਲ ਫੋਟੋ।
ਉਹ ਅਸੀਂ ਨਹੀਂ ਖਿਚਾਉਣੀ ਫੋਟੋ ਫਾਟੋ, ਸਾਡਾ ਤੁਸੀਂ ਖਿੱਚਦੇ ਚੱਲੇ ਜੇ।
ਓਏ ਫਿਕਰ ਨਾ ਕਰੋ, 5 ਲੱਖ ਸਰਪੰਚ ਨੂੰ ਦੇ ਚੱਲਿਆ ਵਾਂ, ਤੇ ਆਹ ਫੜੋ ਜੈਕਟਾਂ ਤੇ ਆਪੇ ਖਿੱਚਦੇ ਰਹੋ ਫੋਟੋਆਂ। ਓਏ ਚਲੋ ਮੁੰਡਿਓ, ਆਪਾਂ ਚੱਲੀਏ।
ਸਰ, ਸਰ।
ਉਹ ਕੋਈ ਨਹੀਂ, ਕੋਈ ਨਹੀਂ, ਬਾਅਦ ਬਾਅਦ ਬਾਅਦ।
ਸਰਪੰਚਾ, ਕਿੱਥੇ 5 ਲੱਖ?
ਹਾਏ, 5 ਲੱਖ ਮੈਨੂੰ ਦਿੱਤਾ ਹੋਣੀ ਤੇ ਐਵੇਂ ਕਹਿ ਗਿਆ ਜੀ।
ਕੋਈ ਗੱਲ ਨਹੀਂ, ਨੈਗੇਟਿਵ।